ਜੀ ਆਇਆਂ ਨੂੰ ਜੀ ਅੱਜ ਦੀ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਅੱਜ ਇੱਕ ਵੱਖਰੀ ਜਿਹੀ ਵੀਡੀਓ ਲੈ ਕੇ ਆਇਆ ਤੁਹਾਡੇ ਲਈ। ਆਪਾਂ ਸਾਰਿਆਂ ਨੂੰ ਇੱਕ ਪ੍ਰੋਬਲਮ ਹੁੰਦੀ ਹੈ, ਚਾਹੇ ਜੈਂਟਸ ਹੋਵੇ ਚਾਹੇ ਲੇਡੀਜ਼ ਹੋਣ, ਆਪਣੇ ਹੇਅਰ ਆ ਜਿਹੜੇ ਵਾਲ ਆ ਉਹ ਬਹੁਤ ਜ਼ਿਆਦਾ ਡਿੱਗਦੇ ਆ, ਝੜਦੇ ਆ ਤੇ ਜਾਂ ਸਮੇਂ ਤੋਂ ਪਹਿਲਾਂ ਹੀ ਉਹ ਚਿੱਟੇ ਹੋ ਜਾਂਦੇ ਆ। ਸੋ ਉਹਨਾਂ ਦਾ ਚੀਜ਼ਾਂ ਦਾ ਅੱਜ ਹੱਲ ਲੈ ਕੇ ਆਏ ਆ। ਆਪਾਂ ਇੱਕ ਤੇਲ ਤਿਆਰ ਕਰ ਰਹੇ ਆ, Hair Oil ਘਰੇ ਹੀ, ਜਿਹੜਾ ਤੁਹਾਡੇ ਵਾਲ ਝੜਨ ਦੀ ਵੀ ਰੋਕਥਾਮ ਕਰੂਗਾ ਤੇ ਸਮੇਂ ਤੋਂ ਪਹਿਲਾਂ ਜਿਹੜੇ ਵਾਲ ਆਪਣੇ ਚਿੱਟੇ ਹੋ ਗਏ ਉਹਨਾਂ ਨੂੰ ਕਾਲੇ ਕਰਨ ਦੇ ਵਿੱਚ ਵੀ ਜਿਹੜਾ ਆਪਣੀ ਮਦਦ ਕਰੂਗਾ ਇਹ ਆਇਲ। ਇਹਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਲੈਣਾ ਪੈਣਾ ਜੀ ਵਰਜਨ ਕੋਕੋਨਟ ਆਇਲ ਆ, ਇਹ ਸਪੈਸ਼ਲ ਅਲੱਗ ਮਿਲ ਜਾਂਦਾ, ਆਮ ਦੁਕਾਨ ਤੋਂ ਤੁਹਾਨੂੰ ਕਿਤੋਂ ਨਹੀਂ ਮਿਲਣਾ ਹੈਗਾ। ਨਾਲ ਸਾਡੇ ਕੋਲ ਹੈ ਜੀ ਕਲੌਂਜੀ ਦਾ ਤੇਲ, ਜਿਹੜਾ ਆਪਾਂ ਨਾਲ ਇਹਦੇ ਐਡ ਕਰਨਾ ਆ, ਤੇ ਉਹਦੇ ਨਾਲ ਹੀ ਆਪਣੇ ਕੋਲ ਰੋਜ਼ਮੈਰੀ, ਇਹ ਐਸੈਂਸ਼ੀਅਲ ਆਇਲ ਹੈ ਇੱਕ ਸਲਾਵੀਆ ਦਾ ਬੂਟਾ ਹੁੰਦਾ ਹੈ, ਇਹ ਉਹਦੇ ਅਰਕ ਹੁੰਦਾ ਜੀ ਇੱਕ ਤਰ੍ਹਾਂ ਦਾ, ਜਿਹੜਾ ਆਪਾਂ ਨਵਰਤਨ ਤੇਲ ਵਰਤਦੇ ਆ ਉਹਦੇ ਵਿੱਚ ਇਹ ਜਿਹੜਾ ਇਹਦੀਆਂ ਬੂੰਦਾਂ ਕੁਛ ਪਾਈਆਂ ਹੁੰਦੀਆਂ, ਜਿਹੜਾ ਤੁਸੀਂ ਠੰਡਕ ਮਹਿਸੂਸ ਕਰਦੇ, ਜਿਹੜਾ ਮਹਿਕ ਆਉਂਦਾ ਉਹ ਇਹੀ ਹੁੰਦਾ, ਸਲਾਵੀਆ ਦਾ ਬੂਟਾ ਹੁੰਦਾ ਜੀ, ਪਲਾਂਟ ਆ, ਇਹ ਉਹਦਾ ਅਰਕ ਆ। ਤੇ ਚੌਥਾ ਆਪਾਂ ਨੂੰ ਚਾਹੀਦਾ ਜੀ ਬਦਾਮ ਰੋਗਨ, ਤੇ ਇਹ ਕਿੰਨੀ ਕੁਆਂਟੀਟੀ ਵਿੱਚ ਚਾਹੀਦਾ ਆ ਸਾਰਾ ਤੁਹਾਨੂੰ ਬਣਾ ਕੇ ਦਿਖਾਉਂਦੇ ਆ। ਤੇ ਇਹ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਲੱਗੀ। ਸ਼ੁਰੂ ਕਰਦੇ ਆਪਾਂ ਇਸ ਆਇਲ ਨੂੰ ਬਣਾਉਂਦੇ ਆ ਜੀ। ਸਭ ਤੋਂ ਪਹਿਲਾਂ ਆਪਾਂ ਇਹ ਜੰਮਿਆ ਹੋਇਆ ਆਇਲ ਆ, ਦੇਖੋ ਪਿਓਰਿਟੀ ਬਿਲਕੁਲ ਇਹਦੀ, ਤੇ ਇਹਨੂੰ ਆਪਾਂ ਪਹਿਲਾਂ ਪਿਘਲਾ ਲਈਏ, ਉਸ ਤੋਂ ਬਾਅਦ ਕਿੰਨੀ ਕਿੰਨੀ ਕੁਆਂਟੀਟੀ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਆਪਣੇ ਕੋਲ ਕੋਕੋਨਟ ਆਇਲ ਸੀਗਾ, ਆਪਾਂ ਇਹਨੂੰ ਪਿਘਲਾ ਲਿਆ ਜੀ, ਤੇ 500 ml ਦੀ ਆਪਣੇ ਕੋਲ ਜਿਹੜੀ ਸ਼ੀਸ਼ੀ ਸੀਗੀ, ਇਹ 'ਚੋਂ ਆਪਾਂ 200 ml ਕੱਢਤਾ ਕਿ 300 ml ਆਪਾਂ ਲਿਆ ਆ ਕੋਕੋਨਟ ਵਰਜਨ ਆਇਲ। ਇਹ ਖਾਸ ਧਿਆਨ ਰੱਖਣਾ ਕਿ ਇਹ ਸਪੈਸ਼ਲ ਆਇਲ ਹੁੰਦਾ ਵਰਜਨ ਆਇਲ, ਇਹੀ ਲੈ ਕੇ ਆਉਣਾ ਸੀ ਸਪੈਸ਼ਲ, ਦੂਜਾ ਕੋਈ ਆਇਲ ਨਾ ਹੋਵੇ। ਤੇ ਵੀਡੀਓ ਨੂੰ ਫੇਰ ਕਹਿ ਰਹੇ ਹਾਂ, ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਫਾਇਦਾ ਹੋ ਸਕੇ। ਇਹਦੇ ਵਿੱਚ ਆਪਾਂ ਇਹਦੇ ਦੋ ਹਿੱਸੇ ਤੇ ਕਲੌਂਜੀ ਦਾ ਇੱਕ ਹਿੱਸਾ, 300 ml ਨਾਰੀਅਲ ਦੇ ਤੇਲ ਦੇ ਵਿੱਚ ਆਪਾਂ 150 ml ਜਿਹੜਾ ਆ ਇਹ ਕਲੌਂਜੀ ਦਾ ਤੇਲ ਪਾਉਣਾ ਆ। ਸੋ ਪਾ ਰਹੇ ਆਪਾਂ ਜੀ। ਸੋ ਸ਼ੀਸ਼ੀ ਤੋਂ ਪਤਾ ਲੱਗ ਜਾਣਾ ਹੈ ਕਿੰਨੇ ml ਪੈ ਗਿਆ, ਕਿਉਂਕਿ ਇਹ 200 ml ਦੀ ਸ਼ੀਸ਼ੀ ਆਪਣੇ ਕੋਲ ਹੈ ਜੀ। ਸੋ ਇਹ ਨੁਕਤਾ ਵਰਤ ਕੇ ਦੇਖਿਓ, ਪੂਰਾ ਪਰਖਿਆ ਹੋਇਆ ਨੁਕਤਾ ਹੈ, ਰਿਜ਼ਲਟ ਤੁਸੀਂ ਆਪ ਚੈੱਕ ਕਰ ਲੈਣਾ ਆ, ਕਿਤੇ ਬਾਹਰ ਦੌੜਨ ਦੀ ਲੋੜ ਨਹੀਂ, ਕੋਈ ਸਾਈਡ ਇਫੈਕਟ ਨਹੀਂਗਾ। ਇਸ ਨੁਕਤੇ ਦੇ ਨਾਲ ਸਮੇਂ ਤੋਂ ਪਹਿਲਾਂ ਵਾਲ ਝੜਦੇ ਹੋਣ ਜਾਂ ਵਾਲ ਚਿੱਟੇ ਹੁੰਦੇ ਹੋਣ, ਤੇ ਫ੍ਰੀ ਦਾ ਨੁਸਖਾ ਤੁਹਾਨੂੰ ਅੱਜ ਦੇ ਰਹੇ ਹਾਂ। ਬਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਇਹੀ ਬੇਨਤੀ ਹੈ ਤੁਹਾਡੇ ਸਾਰਿਆਂ ਅੱਗੇ।
ਜਿਹੜਾ ਬਦਾਮ ਰੋਗਨ ਆ, ਇਹ ਆਪਾਂ ਪੂਰਾ 100 ml ਆ, 100 ਦਾ 100 ml ਵਿੱਚ ਪਾ ਲੈਣਾ ਆਪਾਂ। ਲਓ ਜੀ, ਇਹ 100 ml ਦੀ ਸ਼ੀਸ਼ੀ ਸੀ ਆਪਣੇ ਕੋਲ ਬਦਾਮ ਰੋਗਨ ਦੀ, ਸੋ ਇਹ ਵੀ ਵਿੱਚ ਪੈ ਗਿਆ ਜੀ। ਉਸ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ ਰੋਜ਼ਮੈਰੀ, ਜਿਹੜਾ ਸਲੋਵਾਕੀਆ ਤੁਹਾਨੂੰ ਦੱਸਿਆ ਸੀਗਾ, ਸਲਾਵੀਆ ਦਾ ਬੂਟਾ, ਉਹਦਾ ਅਰਕ ਆ। ਇਹ ਡ੍ਰੌਪਸ ਹੀ ਪੈਣੇ ਆ, ਜਿੱਦਾਂ ਆਪਾਂ ਇਹਦੇ ਇੰਨੇ ਤੇਲ ਦੇ ਵਿੱਚ ਵੱਧ ਤੋਂ ਵੱਧ 15 ਤੋਂ 20 ਡ੍ਰੌਪ ਪਾਉਣੇ ਆ। ਦੇਖੋ, ਇਹਦੇ ਨਾਲ ਹੀ ਮਿਲੀ ਆ ਆਪਣੇ ਨੂੰ ਤੇ ਇਹ ਡ੍ਰੌਪਸ ਵਿੱਚ ਹੀ ਪੈਣੀ ਹੈ ਜੀ। ਤੇ ਖਾਸ ਧਿਆਨ ਰੱਖਣਾ ਇਸ ਚੀਜ਼ ਦਾ, ਇਹ ਆਪਾਂ ਜ਼ਿਆਦਾ ਨਹੀਂ ਪਾਉਣਾ ਹੈਗਾ ਕਿਉਂਕਿ ਇਹਦਾ ਬਹੁਤ ਤੇਜ਼ ਮਹਿਕ ਆ। ਇਸ ਲਈ ਇਹ ਅਰਕ ਨਾਲ ਦੇਖੋ ਸਪੈਸ਼ਲ ਆਪਾਂ ਨੂੰ ਇਹ ਡ੍ਰੌਪਰ ਮਿਲਿਆ ਹੋਇਆ ਹੈ, ਯੂਜ਼ ਕਰਨਾ ਆ। ਤੇ ਇਹ ਆਪਣਾ ਜਿਹੜਾ ਘਰੇ ਬਣਾਇਆ ਹੋਇਆ ਨੁਕਤਾ ਆ ਜੀ, ਤੇ ਜ਼ਰੂਰ ਤੁਸੀਂ ਟਰਾਈ ਕਰਿਓ। ਸੋ ਤੇਲ ਆਪਣਾ ਤਿਆਰ ਆ ਜੀ, ਆਪਾਂ ਉਹੀ ਬੋਤਲ ਦੇ ਵਿੱਚ ਬਣਾ ਲਿਆ ਸੀਗਾ। ਸਾਰੀ ਵੀਡੀਓ ਤੁਸੀਂ ਦੇਖ ਲਈ ਆ। 4 ਮਹੀਨੇ ਲਗਾਤਾਰ ਇੱਕ ਕੋਰਸ ਆਪਾਂ ਆਪਣੇ ਆਪ ਤੇ ਯੂਜ਼ ਕਰਨਾ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਰਿਜ਼ਲਟ ਹੋਣਾ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਤੁਸੀਂ ਇਹ ਯੂਜ਼ ਕੀਤੀ ਹੈ ਚੀਜ਼ ਕਿਸੇ ਨੇ। ਇੰਨੀਆਂ ਕੁ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।